ਦੋ ਸਾਲ ਬਾਅਦ ਜਿਹੜੀ ਕਾਰ ਅੱਜ ਦਸ ਲੱਖ ਰੁਪਏ ਦੀ ਹੈ, ਉਹ ਉਹਨਾਂ ਨੂੰ ਸੱਤ ਕੁ ਲੱਖ ਦੇ ਆਸ-ਪਾਸ ਮਿਲੂਗੀ। ਇਸ ਕਾਰ ਦੇ ਵਿੱਚ ਸੱਤਰ ਪਰਸੈਂਟ ਬੈਟਰੀ ਹੁੰਦੀ ਹੈ ਤੇ ਤੀਹ ਪਰਸੈਂਟ ਜਿਹੜੀ ਚਿੱਪ ਲੱਗਦੀ ਹੈ ਉਹ ਹੁੰਦੀ ਹੈ।
ਹੂੰ
ਤਾਂ ਚਿੱਪ ਦੀ ਵੀ ਜਿਹੜੀ ਕੀਮਤ ਹੈ ਉਹ ਦਸ ਪਰਸੈਂਟ ਤੇ ਅਨੁਮਾਨ ਹੈ ਵੀ ਉਹਦਾ ਘੱਟ ਹੋਏਗੀ। ਜੇ ਪੈਟਰੋਲ ਮੰਨ ਲਓ ਤੁਸੀਂ ਕੋਈ ਵੀ ਮਾੜੀ ਤੋਂ ਮਤਲਬ ਮਾੜੀ ਤੋਂ ਮਾੜੀ ਗੱਡੀ ਲਾ ਲਓ, ਜਿਹੜੀਆਂ ਛੋਟੀਆਂ ਕਾਰਾਂ ਆਪਾਂ ਚਲਾਉਂਦੇ ਹਾਂ, ਜਿਵੇਂ ਸਵਿਫਟ ਹੋ ਗਈ ਜਾਂ ਦੋ ਹੋ ਗਈ, ਉਹ ਤੁਹਾਨੂੰ ਚਾਰ ਤੋਂ ਚਾਰ ਤੋਂ ਪੰਜ ਰੁਪਏ ਕਿਲੋਮੀਟਰ ਪੈਣੀ, ਇਹਨੇ ਦੋ ਪੈਣਾ ਤੁਹਾਨੂੰ।
ਹੂੰ
ਦੋ ਹਜ਼ਾਰ ਤੀਹ ਤੱਕ ਸਰਕਾਰ ਦਾ ਇੱਕ ਟੀਚਾ ਲਾ ਲਈਏ ਆਪਾਂ, ਉਹ ਇਹ ਹੈ ਕਿ ਇੰਡੀਆ 'ਚ ਸੱਤਰ ਪਰਸੈਂਟ ਤੋਂ ਲੈ ਕੇ ਅੱਸੀ ਪਰਸੈਂਟ ਵਹੀਕਲ ਜਿਹੜੇ ਉਹ ਇਲੈਕਟ੍ਰਿਕ ਹੋਣ।
ਜਗਪ੍ਰੀਤ ਜੀ, ਕੀ ਹਾਲ ਚਾਲ ਨੇ?
ਠੀਕ ਹੈ ਰਾਜਦੀਪ।
ਅੱਛਾ, ਇੱਕ ਇਲੈਕਟ੍ਰੀਕਲ ਗੱਡੀਆਂ ਦੀ ਬਹੁਤ ਡਿਮਾਂਡ ਵੱਧ ਰਹੀ ਆ, ਸਰਕਾਰ ਵੀ ਪ੍ਰਮੋਟ ਕਰ ਰਹੀ ਆ। ਜਿਵੇਂ ਆਪਾਂ ਦੇਖ ਰਹੇ ਹਾਂ ਨਾ, ਡੀਜ਼ਲ ਜਾਂ ਗੱਡੀਆਂ ਨੂੰ ਬੰਦ ਕੀਤਾ ਜਾ ਰਿਹਾ, ਪੈਟਰੋਲ ਜਾਂ ਇਲੈਕਟ੍ਰੀਕਲ ਨੂੰ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਹੀ ਖਰੀਦੋ। ਇਹਦਾ ਕੀ ਲੱਗਦਾ ਫਾਇਦਾ ਹੋਵੇਗਾ ਲੋਕਾਂ ਨੂੰ? ਪਰ ਇਹ ਵੀ ਗੱਲ ਮੈਨੂੰ ਸੁਣਨ ਚ ਮਿਲੀ ਹੈ, ਕਹਿੰਦੇ ਮਹਿੰਗੀਆਂ ਬਹੁਤ ਹੁੰਦੀਆਂ।
ਇਹ ਮਹਿੰਗੀਆਂ ਤਾਂ ਹੁੰਦੀਆਂ ਰਾਜਦੀਪ, ਕਿਉਂਕਿ ਨਵੀਂ ਟੈਕਨੋਲੋਜੀ ਹਮੇਸ਼ਾ ਪਹਿਲਾਂ ਮਹਿੰਗੀ ਆਉਂਦੀ ਹੁੰਦੀ ਹੈ।
ਹੂੰ
ਪਰ ਜਿਹੜੇ ਵੀ ਲੋਕ ਇਹਨੂੰ ਲੈਣ ਦੀ ਸੋਚ ਰਹੇ ਹੈ, ਹਾਲਾਂਕਿ ਸਰਕਾਰ ਪ੍ਰਮੋਟ ਕਰ ਰਹੀ ਹੈ, ਬਹੁਤ ਜਗ੍ਹਾ 'ਤੇ ਸਬਸਿਡੀਜ਼ ਵੀ ਹੈ ਇਹਨਾਂ ਗੱਡੀਆਂ ਦੇ ਉੱਤੇ, ਇਲੈਕਟ੍ਰੀਕਲ ਜਿਹੜੀਆਂ ਕਾਰਾਂ ਆਪਾਂ ਦੇਖਦੇ ਹਾਂ ਹਰੀ ਨੰਬਰ ਪਲੇਟ ਲੱਗੀ ਜਾਂਦੀ ਹੁੰਦੀ ਹੈ, ਅਤੇ ਉਹਨਾਂ ਦੀ ਇੱਕ ਬੈਟਰੀ ਜਿਹੜੀ ਇੱਕ ਕਿਲੋਵਾਟ ਦੀ ਬੈਟਰੀ ਸੀਗੀ, ਉਹ ਦੋ ਹਜ਼ਾਰ ਜਦੋਂ ਇੱਕੀ ਜਾਂ ਬਾਈ ਦੇ ਵਿੱਚ ਉਹ ਇੱਕ ਸੌ ਤੀਹ ਡਾਲਰ ਦੇ ਆਸ-ਪਾਸ ਸੀ,
ਹੂੰ ਜੀ ਹੂੰ
ਘੱਟ ਕੇ ਉਹ ਇਸ ਟਾਈਮ ਸੌ ਡਾਲਰ ਦੇ ਆਸ-ਪਾਸ ਹੈ,
ਅੱਛਾ, ਘਟਾ ਦਿੱਤਾ ਗਿਆ ਉਹਦਾ ਮੁੱਲ ਜੀ?
ਘ ਘਟਾ ਦਿੱਤਾ ਗਿਆ।
ਹੂੰ
ਜਿਹੜੀ ਇਹਦੀ ਲਾਗਤ ਹੈ, ਮਤਲਬ ਹੁਣ ਫਿਊਚਰ ਸੋਚਿਆ ਜਾ ਰਿਹਾ, ਸਰਵੇ ਕੀਤਾ ਸੀ ਉਹਨਾਂ ਨੇ ਇੱਕ, ਉਹਦੇ ਅਕੋਰਡਿੰਗਲੀ ਦੋ ਸਾਲਾਂ ਦੇ ਵਿੱਚ ਵਿੱਚ ਹੋਰ ਕਟੌਤੀ ਤੀਹ ਪਰਸੈਂਟ ਦੀ ਹੋਏਗੀ।
ਅੱਛਾ।
ਜਿਹੜੀ ਅੱਜ ਸੌ ਡਾਲਰ ਦੀ ਆ, ਉਹ ਅੱਸੀ ਕੁ ਡਾਲਰ 'ਤੇ ਆ ਕੇ ਖੜੂਗੀ ਜਿਹੜੀ ਬੈਟਰੀ ਦਾ ਮੁੱਲ ਹੈ। ਜਿਵੇਂ ਆਪਾਂ ਲੀਥੀਅਮ ਬੈਟਰੀਜ਼ ਕਹਿ ਦਿੰਦੇ, ਇਸ ਕਾਰ ਦੇ ਵਿੱਚ ਸੱਤਰ ਪਰਸੈਂਟ ਬੈਟਰੀ ਹੁੰਦੀ ਹੈ ਅਤੇ ਤੀਹ ਪਰਸੈਂਟ ਜਿਹੜੀ ਚਿੱਪ ਲੱਗਦੀ ਹੈ ਉਹ ਹੁੰਦੀ ਹੈ।
ਹੂੰ
ਤਾਂ ਚਿੱਪ ਦੀ ਵੀ ਜਿਹੜੀ ਕੀਮਤ ਹੈ ਉਹ ਦਸ ਪਰਸੈਂਟ 'ਤੇ ਅਨੁਮਾਨ ਹੈ ਵੀ ਉਹਦਾ ਘੱਟ ਹੋਏਗੀ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਵਿੱਚ। ਤਾਂ ਜਿਹੜੇ ਵੀ ਲੋਕ ਇਹ ਪਲਾਨ ਕਰ ਰਹੇ ਹੈ ਕਿ ਅਸੀਂ ਅੱਜ ਇਲੈਕਟ੍ਰਿਕ ਵਹੀਕਲ ਲੈ ਲਈਏ, ਜਿਨ੍ਹਾਂ ਕੋਲ ਪੈਸਾ, ਜਿਨ੍ਹਾਂ ਨੂੰ ਫਰਕ ਨਹੀਂ, ਉਹ ਤਾਂ ਲੈ ਹੀ ਰਹੇ ਆ।
ਹੂੰ
ਦੇਖੋ, ਜਿਹੜੇ ਲੋਕ ਸੋਚ ਰਹੇ ਨੇ ਕਿ ਅਸੀਂ ਇਹ ਵਹੀਕਲ ਲੈਣਾ ਜਾਂ ਲੈਣ ਲੈਣਾ ਚਾਹੁੰਦੇ ਹਾਂ, ਤਾਂ ਉਹ ਉਹ ਦੋ ਸਾਲ ਦੀ ਉਡੀਕ ਕਰ ਸਕਦੇ ਨੇ, ਕਿਉਂਕਿ ਦੋ ਸਾਲ ਬਾਅਦ ਜਿਹੜੀ ਕਾਰ ਅੱਜ ਦਸ ਲੱਖ ਰੁਪਏ ਦੀ ਹੈ, ਉਹ ਉਹਨਾਂ ਨੂੰ ਸੱਤ ਕੁ ਲੱਖ ਦੇ ਆਸ-ਪਾਸ ਮਿਲੂਗੀ।
ਜੀ
ਹਾਂ, ਹੋ ਸਕਦਾ ਉੱਥੇ ਕਈ ਸਟੇਟਾਂ 'ਚ ਜਿਵੇਂ ਗੌਰਮੈਂਟ ਪ੍ਰਮੋਟ ਕਰ ਰਹੀ ਹੈ ਇਲੈਕਟ੍ਰਿਕ ਵਹੀਕਲਸ, ਉਹਨਾਂ ਦੇ ਸਬਸਿਡੀਜ਼ ਹੈ ਵੀ ਉਹ ਵੀਹ ਜਾਂ ਪੱਚੀ ਪਰਸੈਂਟ ਗੌਰਮੈਂਟ ਪੇ ਕਰਦੀ ਹੈ।
ਹੂੰ ਜੀ।
ਹਾਂ, ਹੋ ਸਕਦਾ ਉਹ ਖਤਮ ਹੋ ਕੇ ਅਤੇ ਤੀਹ ਪਰਸੈਂਟ ਦਾ ਵੈਸੇ ਡਿਸਕਾਊਂਟ ਹੋ ਜੇ। ਪਰ ਇਹ ਚੀਜ਼, ਹਾਂ, ਇਹ ਚੀਜ਼ ਹੈ ਕਿਉਂਕਿ ਇਹਨਾਂ 'ਚ ਕਟੌਤੀਆਂ ਬਹੁਤ ਸਾਰੀਆਂ ਆ ਰਹੀਆਂ, ਕਿਉਂਕਿ ਉਦੋਂ ਨਵੀਂ ਟੈਕਨੋਲੋਜੀ ਸੀਗੀ ਤਾਂ ਲੋਕ ਇੰਨੇ ਅਵੇਅਰ ਨਹੀਂ ਸੀਗੇ, ਇੰਨੇ ਮੈਨੂਫੈਕਚਰਿੰਗ ਪਲਾਂਟ ਨਹੀਂ ਸੀਗੇ।
ਹੂੰ
ਅੱਜ ਕੱਲ੍ਹ ਹਰ ਗੌਰਮੈਂਟ ਵੀ ਪ੍ਰਮੋਟ ਕਰ ਰਹੀ ਹੈ ਕਿ ਤੁਸੀਂ ਫੈਕਟਰੀਜ਼ ਵਗੈਰਾ ਲਗਾਓ ਅਤੇ ਇਸ ਤਰ੍ਹਾਂ ਦੇ ਜਿਹੜੇ ਉਦਯੋਗ ਨੇ ਉਹਨਾਂ ਨੂੰ ਵਧਾਓ।
ਜੀ।
ਤਾਂ ਉਸ ਉਸ ਕਰਕੇ ਇਹ ਚੀਜ਼ਾਂ ਸਸਤੀਆਂ ਹੋ ਰਹੀਆਂ ਅਤੇ ਅੱਗੇ ਬਹੁਤ ਜਲਦੀ ਇਸ ਚੀਜ਼ ਦੇ ਵਿੱਚ ਕਟੌਤੀ ਦੇਖਣ ਨੂੰ ਮਿਲੂਗੀ।
ਜਿਵੇਂ ਆਪਾਂ ਨਾ ਆ ਟੂ ਵੀਲਰ ਦੀ ਗੱਲ ਕਰੀਏ, ਪਹਿਲਾਂ ਜਦੋਂ ਇਲੈਕਟ੍ਰੀਕਲ ਟੂ ਵੀਲਰ ਆਇਆ ਸੀਗਾ ਤਾਂ ਲੋਕ ਇੰਨੇ ਨਹੀਂ, ਲੋਕਾਂ ਨੇ ਆਪਦਾ ਧਿਆਨ ਦਿੱਤਾ। ਫਿਰ ਸਰਕਾਰ ਨੇ ਵੀ ਜਿਵੇਂ ਨਾਲ ਨਾਲ ਪ੍ਰਮੋਟ ਕੀਤਾ ਜਾਂ ਕੰਪਨੀਆਂ ਨੇ ਇਸ ਤਰੀਕੇ ਦੇ, ਜਿਵੇਂ ਹੁਣ ਤੁਸੀਂ ਕਾਰਾਂ ਦਾ ਦੱਸ ਰਹੇ ਹੋ ਵੀ ਕਟੌਤੀ ਹੋ ਰਹੀ ਹੈ, ਉਹਦੇ 'ਚ ਵੀ ਕਟੌਤੀ ਹੋਈ, ਤਾਂ ਅੱਜ ਆਪਾਂ ਦੇਖਦੇ ਹਾਂ ਵੀ ਸੜਕਾਂ 'ਤੇ ਆਪਾਂ ਨੂੰ ਬਹੁਤ ਜ਼ਿਆਦਾ ਹੱਦ ਤੱਕ ਇਲੈਕਟ੍ਰੀਕਲ ਟੂ ਵੀਲਰ ਨਜ਼ਰ ਆਉਂਦੇ ਨੇ।
ਜੀ। ਦੋ ਹਜ਼ਾਰ ਤੀਹ ਤੱਕ ਸਰਕਾਰ ਦਾ ਇੱਕ ਟੀਚਾ ਲਾ ਲਈਏ ਆਪਾਂ, ਉਹ ਇਹ ਹੈ ਕਿ ਇੰਡੀਆ 'ਚ ਸੱਤਰ ਪਰਸੈਂਟ ਤੋਂ ਲੈ ਕੇ ਅੱਸੀ ਪਰਸੈਂਟ ਵਹੀਕਲ ਜਿਹੜੇ ਉਹ ਇਲੈਕਟ੍ਰਿਕ ਹੋਣ।
ਹੂੰ
ਇਹ ਟੀਚਾ ਸਰਕਾਰ ਮੰਨ ਕੇ ਚੱਲ ਰਹੀ ਹੈ। ਬਾਕੀ ਲੋਕਾਂ ਦੇ ਹੱਥ ਵੱਸ ਹੈ, ਕਿਉਂਕਿ ਹਾਲੇ ਤੱਕ ਜਿਹੜੇ ਪ੍ਰੋਪਰ ਜਿਹਨੂੰ ਕਹਿੰਦੇ ਨੇ ਚਾਰਜਿੰਗ ਸਟੇਸ਼ਨਸ ਨਹੀਂ ਬਣੇ ਚੰਗੀ ਤਰ੍ਹਾਂ ਪ੍ਰੋਪਰ ਇੰਡੀਆ, ਜਿਵੇਂ ਪੈਟਰੋਲ ਪੰਪਸ ਦੇ ਉਹ ਬਣੇ ਹੋਏ ਨੇ ਹੈ ਨਾ ਸਾਰੇ, ਹਰ ਹਰ ਵੀਹ ਪੱਚੀ ਕਿਲੋਮੀਟਰ 'ਤੇ ਪੈਟਰੋਲ ਪੰਪ ਤੁਹਾਨੂੰ ਮਿਲ ਜਾਂਦਾ।
ਹੂੰ ਬਿਲਕੁਲ।
ਅਤੇ ਜਾਂ ਤਾਂ ਸਰਕਾਰ ਉਹਦੇ ਨਾਲ ਟਾਈ ਅਪ ਕਰਨ ਵੀ ਪੈਟਰੋਲ ਪੰਪ ਦੇ ਉੱਤੇ ਹੀ ਤੁਹਾਨੂੰ ਚਾਰਜਿੰਗ ਸਟੇਸ਼ਨ ਦਿੱਤਾ ਜਾਵੇ।
ਜਿਵੇਂ ਮੈਨੂੰ ਯਾਦ ਪਿੱਛੇ ਜਦੋਂ ਸੀ ਐਨ ਜੀ ਲਾਂਚ ਹੋਈ ਹੈ ਨਾ, ਉਦੋਂ ਇੰਨੇ ਸਟੇਸ਼ਨ ਨਹੀਂ ਸੀਗੇ, ਖਾਸ ਕਰਕੇ ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਸੀਗੇ।
ਜੀ ਜੀ
ਤਾਂ ਉਦੋਂ ਲੋਕਾਂ ਨੇ ਇਸੇ ਕਰਕੇ ਵੀ ਨਹੀਂ ਚੀਜ਼ਾਂ ਲਈਆਂ ਲੈਣੀਆਂ ਚਾਹੁੰਦੇ ਸੀ ਵੀ ਅੱਜ ਵੀ ਨਵੀਆਂ ਗੱਡੀਆਂ ਸੀ ਐਨ ਜੀ ਮਿਲ ਰਹੀ ਆ, ਪਰ ਜਦੋਂ ਸੁਵਿਧਾ ਨਹੀਂ ਸੀ ਉਹ ਲੋਕ ਕਹਿੰਦੇ ਸੀ ਕਰੀਏ ਕੀ। ਸਰਕਾਰ ਨੂੰ ਚਾਹੀਦਾ ਕਿ ਪਹਿਲਾਂ ਹਾਂ ਪੂਰੀ ਸੁਵਿਧਾ ਪੂਰੀ ਕੀਤੀ ਜਾਵੇ।
ਪਹਿਲਾਂ ਜੀ ਜੀ ਇਹਦਾ ਇਹਦਾ ਬੜੀਆਂ ਚੀਜ਼ਾਂ ਇਹਦੇ 'ਚ ਪ੍ਰਾਈਵੇਟ ਫਰਮਸ ਵੀ ਅੱਗੇ ਆ ਰਹੀਆਂ। ਅਡਾਨੀ ਪਾਵਰ ਨੇ ਅਤੇ ਟਾਟਾ ਪਾਵਰ ਦੇ ਜਿਹੜੇ ਉਹ ਨੇ, ਉਹ ਹਰ ਜਗ੍ਹਾ ਹਰ ਮਤਲਬ ਜਿਹੜੇ ਕਿ ਮਿਨੀਮਮ ਡਿਸਟੈਂਸ 'ਤੇ ਉਹਨਾਂ ਦੇ ਉਹਨਾਂ ਨੇ ਪਾਵਰ ਸਟੇਸ਼ਨ ਲਗਾਉਣੇ ਸ਼ੁਰੂ ਕਰ ਦਿੱਤੇ ਆਲ ਓਵਰ ਇੰਡੀਆ।
ਹੂੰ
ਤਾਂ ਉਮੀਦ ਕਰਦੇ ਹਾਂ ਕਿ ਦੋ ਹਜ਼ਾਰ ਤੀਹ ਤੱਕ ਜਿਹੜਾ ਇਹਨਾਂ ਨੇ ਗੌਰਮੈਂਟ ਨੇ ਟੀਚਾ ਮੰਨ ਕੇ ਚੱਲੇ ਆ ਆਪਦਾ ਕਿ ਹਾਂ ਉਦੋਂ ਤੱਕ ਸੱਤਰ ਪਰਸੈਂਟ ਕਾਰਾਂ ਅਸੀਂ ਇਲੈਕਟ੍ਰਿਕ ਕਰਨੀ ਹੈ,
ਹੂੰ
ਤਾਂ ਹੋ ਸਕਦਾ ਹੈ ਕਿ ਲੋਕ ਉਹਨਾਂ ਦਾ ਵੱਧ ਵੱਧ ਚੜ੍ਹ ਕੇ ਸਾਥ ਦੇਣਗੇ।
ਕਿਉਂਕਿ ਜੀ ਇਹਦੇ ਨਾਲ ਲੋਕਾਂ ਨੂੰ ਵੀ ਕੋਈ ਫਾਇਦਾ ਹੋਵੇਗਾ। ਕੋਈ ਮੰਨ ਲਓ ਜਿਸ ਤਰੀਕੇ ਨਾਲ ਮੈਂ ਤਾਂ ਇਹ ਸੁਣਿਆ ਗਾ, ਕਹਿੰਦੇ ਜੇ ਨਾ ਕਾਰਾਂ ਆਉਂਦੀਆਂ ਗੀਆਂ, ਜੇ ਡੀਜ਼ਲ ਜਿਵੇਂ ਖਤਮ ਹੋ ਗਈ ਜਾਂ ਪੈਟਰੋਲ ਖਤਮ ਹੋ ਗਈ, ਉਹ ਤਾਂ ਆਪਾਂ ਪੁਰਾਣੀ ਵੀ ਲੈ ਲੈਂਦੇ ਹਾਂ ਨਾ, ਕਿੰਨਾ ਕਿੰਨਾ ਸਮਾਂ ਚੱਲ ਜਾਂਦੀ। ਕਹਿੰਦੇ ਇਹ ਚੱਲਦੀਆਂ ਨਹੀਂ ਆ, ਇੱਕ ਵਾਰੀ ਤੁਸੀਂ ਲੈ ਲਈ ਜਿਹੜੀ ਬਾਅਦ ਚ ਰੀਸੇਲ ਨਹੀਂ ਹੁੰਦੀ।
ਜਿਹੜਾ ਤੱਕ ਮੈਂ ਜਿੱਥੋਂ ਤੱਕ ਮੈਂ ਸੁਣਿਆ ਵੀ ਇਹਨਾਂ ਦੀ ਚਾਰ ਕੁ ਸਾਲ ਬਾਅਦ ਬੈਟਰੀ ਚੇਂਜ ਹੁੰਦੀ ਹੈ ਅਤੇ ਉਹਦਾ ਖਰਚਾ ਹੈ ਪੰਜ ਤੋਂ ਚਾਰ ਤੋਂ ਪੰਜ ਲੱਖ ਰੁਪਏ ਦਾ।
ਹੂੰ ਹੂੰ
ਜੇ ਮੰਨ ਲਓ ਤੁਹਾਡੀ ਪੰਦਰਾਂ ਲੱਖ ਦੀ ਕਾਰ ਹੈ ਤਾਂ ਪੰਜ ਲੱਖ ਰੁਪਏ ਤੁਹਾਡਾ ਪੰਜ ਸਾਲਾਂ ਬਾਅਦ ਲੱਗਣਾ ਹੀ ਲੱਗਣਾ।
ਹੂੰ।
ਤਾਂ ਇਹਦੇ ਨਾਲ ਇਹ ਹੈ ਵੀ ਇਨਵਾਇਰਮੈਂਟ ਫਰੈਂਡਲੀ ਹੈ। ਬੇਸਿਕ ਜਿਹੜੀ ਆਪਾਂ ਗੌਰਮੈਂਟ ਕਿਉਂ ਪ੍ਰਮੋਟ ਕਰਦੀ ਕਿ ਜਿਹੜਾ ਪੋਲਿਊਸ਼ਨ ਤੁਸੀਂ ਆਪਾਂ ਫ- ਅ, ਫੈਲਦੇ ਦੇਖਦੇ ਹਾਂ ਡੀਜ਼ਲ ਕਾਰਾਂ ਨਾਲ ਜਾਂ ਪੈਟਰੋਲ ਕਾਰਾਂ ਨਾਲ, ਉਹਦੇ 'ਚ ਅੱਸੀ ਸੱਤਰ ਤੋਂ ਅੱਸੀ ਪਰਸੈਂਟ ਦੀ ਕਟੌਤੀ ਹੋਊਗੀ, ਤਾਂ ਆਪਾਂ ਨੂੰ ਸ਼ੁੱਧ ਵਾਤਾਵਰਨ ਮਿਲੂਗਾ ਅਤੇ ਆਪਾਂ ਸਾਹ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਸਾਰਿਆਂ ਨਾਲੋਂ ਜ਼ਰੂਰੀ ਚੀਜ਼ ਸਾਹ ਲੈਣਾ, ਤਾਂ ਉਹ ਲੈਣ 'ਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਏਗੀ ਅੱਗੇ।
ਹੂੰ।
ਪਰ ਜਿਸ ਹਿਸਾਬ ਨਾਲ
ਪਰ ਮਿਡਲ ਕਲਾਸ ਤਾਂ ਮਰ ਜੂ ਨਾ, ਮਿਡਲ ਕਲਾਸ ਲਈ ਪੰਜ ਲੱਖ ਰੁਪਈਆ ਚਾਰ ਪੰਜ ਸਾਲਾਂ ਬਾਅਦ ਲਾਉਣਾ ਬਹੁਤ ਵੱਡੀ ਗੱਲ ਹੋ ਜਾਂਦੀ।
ਨਹੀਂ ਪਰ ਨਹੀਂ ਪਰ ਪੈਟਰੋਲ ਵੀ ਉਨਾ ਹੀ ਬਚੂਗਾ ਨਾ ਰਾਜਦੀਪ।
ਹੂੰ।
ਇਹ ਪੈਟਰੋਲ ਮੰਨ ਲਓ ਤੁਸੀਂ ਕੋਈ ਵੀ ਮਾੜੀ ਤੋਂ ਮਤਲਬ ਮਾੜੀ ਤੋਂ ਮਾੜੀ ਗੱਡੀ ਲਾ ਲਓ, ਜਿਹੜੀਆਂ ਛੋਟੀਆਂ ਕਾਰਾਂ ਆਪਾਂ ਚਲਾਉਂਦੇ ਹਾਂ, ਜਿਵੇਂ ਸਵਿਫਟ ਹੋ ਗਈ ਜਾਂ ਦੋ ਹੋ ਗਈ, ਉਹ ਤੁਹਾਨੂੰ ਚਾਰ ਤੋਂ ਚਾਰ ਤੋਂ ਪੰਜ ਰੁਪਏ ਕਿਲੋਮੀਟਰ ਪੈਣੀ ਹੈ।
ਹੂੰ।
ਇਹਨੇ ਦੋ ਪੈਣਾ ਤੁਹਾਨੂੰ, ਦੋ ਰੁਪਏ ਕਿਲੋਮੀਟਰ।
ਹੂੰ।
ਜੇ ਆਪਾਂ ਚਾਰਜਿੰਗ ਦਾ ਹਿਸਾਬ ਵੀ ਲਾਈਏ ਤਾਂ ਦੋ ਰੁਪਏ ਕਿਲੋਮੀਟਰ ਪੈਣਾ ਹੈ।
ਠੀਕ ਹੈ।
ਉਨੀ ਸੇਵਿੰਗ ਹੈ ਤੁਹਾਡੀ, ਉਨਾ ਹੀ ਖਰਚਾ ਲੈ ਲੈਣਾ ਬਾਅਦ 'ਚ।
ਹੂੰ।
ਤਾਂ ਕਿਤੇ ਨਾ ਕਿਤੇ ਗੌਰਮੈਂਟ ਇਹ ਵੀ ਦੇਖੇ ਵੀ ਜੇ ਜੇ ਦੇਖੋ ਬੈਟਰੀ ਸਸਤੀ ਹੋਊਗੀ ਤਾਂ ਉਹ ਖਰਚਾ ਵੀ ਤਾਂ ਘਟੇਗਾ ਨਾ ਕੱਲ੍ਹ ਨੂੰ।
ਹੂੰ। ਜੀ।
ਜਿਹੜੀਆਂ ਆਪਾਂ ਬੈਟਰੀ ਮੰਨ ਲਓ ਰਿਪਲੇਸ ਕਰਾਉਣੀ ਹੈ ਪੰਜ ਸਾਲਾਂ ਬਾਅਦ, ਜਿਵੇਂ ਸਰਵਿਸ ਹੁੰਦੀ ਹੈ ਉਵੇਂ ਹੀ ਇਹ ਚੀਜ਼ ਹੈ, ਬਸ ਸਰਵਿਸ ਤੁਹਾਡੀ ਬੈਟਰੀ ਚੇਂਜ ਹੋਏਗੀ।
ਹੂੰ। ਹੂੰ।
ਇਹਦੀ ਜਿਹੜੀ ਮੇਜਰ ਸਰਵਿਸ ਆਪਾਂ ਕਹਿ ਦਿੰਦੇ ਹਾਂ ਵੀ ਕਾਰ ਦੀ ਮੇਜਰ ਸਰਵਿਸ ਕਰਾਈ ਸੀ, ਉਵੇਂ ਇਸ ਕਾਰ ਦੀ ਬੈਟਰੀ ਚੇਂਜ ਹੋ ਜਾਣਗੀ।
ਠੀਕ ਹੈ।